ਟੋਟਾ ਕੰਮ ਮੇਗਾ ਬਹੁਤ ਵਧੀਆ ਹੈ ਜੀ ਸਾਡਾ ਕਾਦਾ ਕੰਮ ਹੈ ਤਾਂ ਪ੍ਰਭੂ ਰਾਮ ਦਾ ਕੰਮ ਹੈ ਹੈਨਾ ਗੁਰੂ ਨਾਨਕ ਦਾ ਕੰਮ ਹੈ ਮਗਾ ਸਾਡੇ ਖਾਲਿਸਤਾਨੀ ਗਏ ਗਏ ਕਿ ਛਿੱਤਰ ਮਾਰਦੇ ਆ ਤੇ ਤੁਸੀਂ ਉਧਰ ਪ੍ਰਭੂ ਰਾਮ ਜੀ ਦਾ ਲੰਗਰ ਲੰਦੇ ਹੋ ਕਿੰਨੀ ਵਧੀਆ ਗੱਲ ਹੈ ਹੈਨਾ ਜੀ ਬਹੁਤ ਵਧੀਆ ਹੈ ਜੀ ਬਹੁਤ ਵਧੀਆ ਇਹ ਤਾਂ ਜੀਨੇ ਭਾਗਾ ਵਿੱਚ ਜੋ ਲਿਖਿਆ ਹੁਣ ਜੇ ਕਿਤੇ ਅਸੀਂ ਵੀਡੀਓ ਪਾਦੇ ਸਨ ਵੀ ਹੇਟਨ ਲੋਕੋ ਚਾਹੇ ਆਰਾਇਦਾ ਅਦੱਲਾ ਆਰਾਇਦਾ ਕੁੱਤਾ ਹੈਨਾ ਹੋ ਚ ਕਹਿੰਦੇ ਉਹਨਾਂ ਨੇ ਆਪਣਾ ਕਰਮ ਕਰਨਾ ਆਪਣੇ ਆਪਣਾ ਕਰਮ ਕਰਨਾ ਠੀਕ ਹੈ ਜੀ ਇਹ ਬਾਰ ਬਾਰ ਕਹੀ ਜਾਂਦੇ ਨੇ ਕਈ ਮਰੀ ਕਹਿ ਦਿੰਦੇ ਨੇ ਇਹ ਲੋਕ ਵਿੱਚ ਅਸੀ ਤੁਰਾ ਦੋਗੇ ਤੁਹਾਡੀ ਮਾਪਿਆਂ ਨੂੰ ਰੇਪ ਕਰਾਂਗੇ ਠੀਕ ਹੈ ਫਿਰ ਵੀ ਸੇਵਾ ਤੇ ਕਰਣੀ ਚਾਹੀਦੀ ਹੈ ਜੀ ਦੇਖੋ ਅਮਾਨੋਜੀ ਬੰਦਿਆਂ ਦੀ ਪਾਣੀ ਸੇਵਾ ਕਰਨਗੇ ਤੇ ਦੇਖੋ ਜੀ ਕੌਣ ਕਰੇ ਮੈਂ ਤਾਂ ਮੰਨਣਾ ਇਹੀ ਆ ਕਿ ਗੁਰੂ ਸਾਹਿਬ ਦਸਮ ਦੀ ਪਾਣੀ ਜੇ ਤਾਂ ਪੜਦੇ ਆ ਹਾਂ ਜੀ ਤੇ ਉਹਦੇ ਵਿੱਚ ਮਹਾਰਾਜ ਜੀ ਕਹਿੰਦੇ ਨੇ ਕਿ ਧਾਤੀ ਤੇ ਦਾਇਤ ਤੇ ਦੇਵਤ ਦੋਨੋਂ ਇਕੱਠੇ ਹੀ ਪੈਦਾ ਕੀਤੇ ਨੇ ਹਾਂ ਜੀ ਬੰਦੇ ਬੋਲ ਸਤਿ ਸਾਕ ਬਚਾ ਠੀਕ ਨਹੀਂ ਸਤ ਸਾਨੂੰ ਤਾਂ ਆਪਾਂ ਆਪਣੇ ਮੂੰਹ ਨੂੰ ਕੁਛ ਨਹੀਂ ਕਹਿੰਦੇ ਉਹ ਆਪਣਾ ਭੋਗਣਗੇ ਸੀ ਆਪਣਾ ਭੋਗ ਲਾਣਾ ਮੇਰਾ ਤਾਂ ਲੰਗਰ ਲਾਣੇ ਉਹ ਨਾ ਤੁਸੀਂ ਇੰਨੀ ਇੰਨੀ ਰਕਸ਼ਾ ਵਾਸਤੇ ਲੰਗਰ ਲਾਣੇ ਮੈਂ ਕਿਹਾ ਜੀ ਬੜੀ ਚੰਗੀ ਗੱਲ ਹੈ ਦੇਖੋ ਜੀ ਇੰਨੀ ਵੱਡੀ ਕਿਰਪਾ ਦੀ ਹੋ ਕਿੱਥੋਂ ਮਿਲ ਸਕਦੀ ਹੈ ਜੀ ਹੈ ਨਾ ਵੀ ਇੰਨਾ ਮਾਨੁੱਖੀ ਬੰਦਾ ਵਾਸਤੇ ਵੀ ਤੁਸੀਂ ਸੇਵਾ ਕਰ ਰਹੇ ਹੋ ਬਹੁਤ ਵੱਡੀ ਗੱਲ ਹੈ ਜੀ ਭਾਈ ਸਾਹਿਬ ਜਿਹੜੇ ਪਹਿਲੀ ਐਫ ਆਈ ਆਰ 1858 ਚ ਹੋਈ ਸੀ ਆਪਣੇ ਪਰਿਵਾਰ ਤੇ ਹੋਈ ਸੀ ਨਿਹੰਗ ਬਾਬਾ ਫਕੀਰ ਸਿੰਘ ਤੇ अच्छा जी ठीक है ਉਹਨਾਂ ਤੇ ਉਸ ਸਮੇਂ ਐਫ ਆਈ ਆਰ ਹੋਈ ਸੀ ਤਾਂ ਉਹਦੇ ਆਧਾਰ ਤੇ ਸਾਰਾ ਮੰਦਰ ਬਣਿਆ ਹੈ ਹਾਂਜੀ ਹਾਂਜੀ ਕਿ ਹੁਣ ਆਏ ਤੇ મોદી ਜੀ ਇੱਥੇ ਆਪਣਾ ਜ਼ਿਕਰ ਕਰਕੇ ਗਏ ਸੀ ਕੁਰਿਆਲਾ ਦੇ ਅੱਛਾ ਅੱਛਾ ਜੀ ਆ ਵੀ ਕਿਥੇ ਬਰਾਜਦੇ ਹਾਂ મોદી ਜੀ ਨੂੰ ਪੁੱਛਿਆ ਕਰੋ ਜੀ 84 ਚ ਇਹਨੇ ਰੇਪ ਹੋਏ ਹਨ ਇਹਨੇ ਬਲਾਤਕਾਰ ਹੋਏ ਹਨ ਕੋਈ ਇੱਕ ਦਿਨ ਨੂੰ ਸਜਾਈ ਦਵਾ ਦਿੰਦੇ ਜੀ મોદી ਸਾਹਿਬ ਤੁਹਾਡੀ ਤੇ ਸੁਣਦੇ ਹੋਣੇ ਆ ਜੇ ਉਹਨਾਂ ਨਾਲ ਗੱਲ ਨਹੀਂ ਕੀਤੀ ਤੁਸੀਂ 84 ਦੇ ਤਾਂ ਫੋਨ ਆਇਆ ਕਹਿੰਦੇ ਤੁਹਾਡੀ ਬਗਲਾ ਮੁਖੀ ਜੀ ਬਹੁਤ ਨੇੜੇ ਹੋ ਕੇ ਸੁਣਦੇ ਹੈ ਨਹੀਂ ਨਹੀਂ ਜੀ ਨਾ ਇਹ ਮੈਂ ਤਾਂ ਵਾਸੇ ਪੁੱਛ ਰਿਹਾ ਜੀ ਆਪਣਾ ਗਿਆਨ ਗੋਦੜੀ ਗੁਰਦੁਆਰਾ ਸਾਹਿਬ ਹੈ ਜੀ ਹਰਦੁਆਰ ਉਹ ਕੋਪਨਤਾ ਜਿਹਨਾਂ ਹਿੰਦੂਵਾਦੀਆਂ ਨੇ ਜੀ ਤੇ ਆਪਾਂ ਕਦੇ ਗੱਲ ਨਹੀਂ ਕੀਤੀ ਜੀ ਕਿਸੇ ਨਾਲ ਵੀ ਗਿਆਨ ਗੋਦੜੀ ਸਾਹਿਬ ਗੁਰਦੁਆਰਾ ਬੰਨਣਾ ਚਾਹੀਦਾ ਹੈ ਬਾਬਾ ਜੀ ਮੇਰੇ ਕੋ ਜਿੱਥੇ ਤੱਕ ਸਾਡੀ ਗੱਲ ਹੁੰਦੀ ਹੈ ਅਸੀਂ ਆਪਣਾ ਪੱਖ ਕਿਸੇ ਨੂੰ ਦੱਸ ਕੇ ਤਾਂ ਰੱਖਣਾ ਨਹੀਂ ਹੁੰਦਾ ਨਹੀਂ ਬਾਬਾ ਜੀ ਕਦੇ ਸੁਣਿਆ ਨਹੀਂ ਨਾ ਜੀ ਤੁਹਾਡਾ ਪੱਖ ਅਸੀਂ ਗਿਆਨ ਗੋਦਰੀ ਬਾਰੇ ਮੈਂ ਤਾਂ ਤੁਹਾਡੇ ਅੱਗੇ ਬੇਨਤੀ ਕਰ ਰਿਹਾ ਸੀ ਕਿ ਕਦੀ ਸੁਣਨ ਚ ਨਹੀਂ ਆਈ ਜੀ ਕਦੇ ਗੱਲ ਜੀ ਉਹਦਾ ਕਾਨ ਹੈ ਤੁਸੀਂ ਜਿਨ੍ਹਾਂ ਨੂੰ ਤੁਸੀਂ ਪੁੱਛੋ ਫਿਰ ਕਿਤਨੇ ਮੋਦੀ ਜੀ ਨੇ ਵੀ ਹਦੀਸ ਇਹਨੇ ਕੀ ਕਿਹਾ ਨਹੀਂ ਪੁੱਛਣ ਦਾ ਕੀ ਜੀ ਕੋਈ ਸਟੇਟਮੈਂਟ ਨਹੀਂ ਆਈ ਤੁਸੀਂ ਕਦੇ ਗਏ ਨਹੀਂ ਨਾ ਜੀ ਉੱਥੇ ਗੰਗਾ ਦੇ ਕਿਨਾਰੇ ਕਦੇ ਉੱਥੇ ਜਾ ਕੇ ਉੱਥੇ ਗੱਲ ਚੱਕੋ ਤੁਹਾਡੀ ਗੱਲ ਤੇ ਇੱਕਦਮ ਆਪਣਾ ਬੁਲੰਦੀ ਤੇ ਜਾਏਗੀ ਜੀ ਤੇ ਗੁਰੂ ਸਾਹਿਬ ਨੂੰ ਆਪਾਂ ਨੂੰ ਨਿਆਂ ਮਿਲੇਗਾ ਜੀ ਉੱਥੇ ਹੈ ਨਾ ਜੇ ਤੁਸੀਂ ਮੋਦੀ ਗੰਗਾ ਦੇ ਕਿਨਾਰੇ ਆ ਜੀ ਨਹੀਂ ਗਿਆਨ ਗੋਦਰੀ ਤੁਹਾਡੇ ਨੇੜੇ ਹੀ ਆ ਫਿਰ ਫਿਰ ਸੰਤ ਜੀ ਬਾਬਾ ਜੀ ਤੁਹਾਡੇ ਬਹੁਤ ਬਹੁਤ ਵਧੀਆ ਹੈ ਤੁਸੀਂ ਨਸਗਾ ਨੇੜੇ ਹੀ ਹੋ ਜੀ ਗਿਆਨ ਗੋਦਰੀ ਦੇ ਤੇ ਉੱਥੇ ਜਾਓ ਜਾ ਕੇ ਇੱਕ ਥੋੜੀ ਜਿਹੀ ਅਰਜ਼ ਕਰ ਦੋ ਜੀ ਸਾਡੇ ਮੇਰੀ ਤਰਫੋਂ ਵੀ ਕਰ ਦੋ ਵੀ ਮੋਦੀ ਸਾਹਿਬ ਇੱਥੇ ਗੁਰਦੁਆਰਾ ਸਾਹਿਬ ਦੀ ਸਥਾਪਨਾ ਕਰ ਲਓ ਨਹੀਂ ਐਸੀ ਤਾਂ ਜੀ ਕਹਿ ਪਈ ਹੈਗੀਆਂ ਹਾਂਜੀ ਮੈਂ ਕਿਹਾ ਅਸੀਂ ਤਾਂ ਆਪਣੇ ਵੱਲੋਂ ਅੱਜ ਕਦੀ ਕਰ ਪੀ ਜੀ ਮੈਂ ਸੁਣਿਆ ਨਹੀਂ ਨਾ ਬਾਬਾ ਜੀ ਕਦੇ ਮੈਂ ਤਾਰ ਜਗਾ ਨਹੀਂ ਮੈਂ ਤੁਹਾਨੂੰ ਮੈਂ ਰੋਲਾ ਪਾ ਕੇ ਸੁਣਾਉਂਦੇ ਨਹੀਂ ਹੈਗਾ ਨਹੀਂ ਰੋਲਾ ਲੋ ਤੁਸੀਂ ਰੋਲਾ ਦੇ ਪਾਇਆ ਹੀ ਤੇ ਹੈ ਜੀ ਅਸੀਂ ਲੰਗਰ ਲਾ ਰਹੇ ਹੁਣ ਜ ਤੁਸੀਂ ਲੰਗਰ ਲਾਏ ਰਹੇ ਮੈਨੂੰ ਦੱਸ ਹੀ ਰਹੇ ਹੋ ਵੀ ਅਸੀਂ ਲੰਗਰ ਲਾ ਰਹੇ ਹਾਂ ਤੇ ਤੁਸੀਂ ਹੁਣ ਮੈਂ ਤਾਂ ਤੁਹਾਨੂੰ ਇੱਕ ਸਿਰਫ ਉਹ ਭਾਈ ਸਾਹਿਬ ਕਹਿੰਦੇ ਤੁਸੀਂ ਆਪਣਾ ਥੋੜਾ ਪਰਿਚੇ ਦੇ ਦਿਓ ਨਹੀਂ ਪਰਿਚੇ ਤੇ ਠੀਕ ਹੈ ਜੀ ਪਰਿਚੇ ਤੇ ਲੰਗਰ ਵਾਲਾ ਹੀ ਦਿੱਤਾ ਬਾਬਾ ਜੀ ਤੁਸੀਂ ਹਾਂ ਹੋਰ ਤਾਂ ਅਸੀਂ ਮੈਨੂੰ ਜਾਣਦੇ ਹੀ ਨਹੀਂ ਹੈਗੇ ਮੈਂ ਕਿਉਂ ਨਹੀਂ ਜਾਣਦਾ ਬਾਬਾ ਜੀ ਮੈਂ ਤੁਹਾਨੂੰ ਤੁਹਾਨੂੰ ਲੱਗਦਾ ਮੈਂ ਤੁਹਾਨੂੰ ਨਹੀਂ ਜਾਣਦਾ ਜੀ ਮੈਂ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਤੋਂ ਜਾਣਦਾ ਬਾਬਾ ਜੀ ਕੀ ਕੰਦਾ ਗੱਲ ਨਹੀਂ ਆ ਮੈਂ ਪੰਜਾਬ ਦਾ ਵਾਸੀ ਆ ਜੀ ਮੈਂ ਪਟਿਆਲੇ ਦਾ ਵਾਸੀ ਆ ਬਾਬਾ ਜੀ ਕਿਆ ਕਰਦਾ ਕਰਦਿਆਂ ਮੈਂ ਪਿਆੜਾ ਨੇ ਵਿਆਹਿਆ ਮੈਂ ਜਵਾਈ ਆ ਮੈਂ ਫੇ ਤੁਹਾਡਾ ਤੁਸੀਂ ਮੈਨੂੰ ਢੰਗ ਨਾਲ ਗੱਲ ਕਰੋ ਨਹੀਂ ਤਾਂ ਲੋ ਬਾਬਾ ਜੀ ਕਮਾਲ ਆ ਤੁਹਾਡੇ ਨਾਲ ਜੀ ਕਹਿ ਕੇ ਵਾਹਿਗੁਰੂ ਜੀ ਦਾ ਖਾਲਸਾ ਫਤਿਹ ਬੁਲਾ ਕੇ ਤੁਹਾਡੇ ਨਾਲ ਗੱਲ ਕਰ ਰਿਹਾ ਬਾਬਾ ਜੀ ਹੁ ਤਾਂ ਗੱਲ ਠੀਕ ਆ ਮੈਂ ਪਟਿਆਲੇ ਦਾ ਜਵਾਈ ਆ ਮੇਰਾ ਪਸੋਰੇ ਪਟਿਆਲੇ ਵਾਲੇ ਬਾਰੀ ਸਾਹਿਬ ਜੀ ਨਹੀਂ ਮੈਂ ਜੋ ਮੈਂ ਤਾਂ ਆਬੇ ਦਾ ਹੈ ਨਾ ਜੀ ਤੇ ਸਾਡੇ ਇੱਥੇ ਦਬਾਬਿਆਂ ਵਾਲੇ ਨਾਲ ਸਾਡੀ ਬੰਦੀ ਘਟ ਹਾਂਪੋ ਉਹ ਗੱਲ ਹੈ ਬਾਬਾ ਜੀ ਪਰ ਜਾ ਕੇ ਇੱਕ ਵਾਰੀ ਬੇਨਤੀ ਸਿੱਖਾਂ ਵੱਲੋਂ ਬੇਨਤੀ ਕਰ ਦਿਓ ਜੀ ਉੱਥੇ ਠੀਕ ਹੈ ਜੀ ਤੁਸੀਂ ਮੈਨੂੰ ਆਪਣੇ ਵੱਲੋਂ ਇੱਕ ਲੈਟਰ ਸਿੱਖਾਂ ਵੱਲੋਂ ਨਾ ਅਕਾਲ ਤਖਤ ਸਾਰੇ ਲੈ ਕੇ ਦੋ ਮੈਂ ਕਮਾਲ ਆ ਬਾਬਾ ਜੀ ਜਿਹੜਾ ਲੰਗਰ ਲਾਇਆ ਸੀ ਅਕਾਲ ਤਖਤ ਦੇ ਹੁਕਮ ਨਾਲ ਲਾਇਆ ਸੀ ਮੈਂ ਤੁਹਾਨੂੰ ਕੀ ਕਹੀ ਨਾ ਮੈਂ ਘਰਤੀ ਹੈ ਬੇਨਤੀ ਤੁਸੀਂ ਕੀ ਸੁਣ ਕਹਿਣਾ ਚਾਹੁੰਦੇ ਹੋ ਮੈਂ ਕਹਿਣਾ ਚਾਹੁੰਦਾ ਜੀ ਤੁਸੀਂ ਜੇ ਉੱਥੇ ਗੰਗਾ ਘਾਟ ਤੇ ਆਏ ਹੋ ਉੱਥੇ ਖੜ ਕੇ ਇੱਕ ਵੀਡੀਓ ਤੇ ਬਣਾ ਕੇ ਪਾ ਦਿਓ ਬਾਬਾ ਜੀ ਕਮਾਲ ਹੈ ਟੋਟੇ ਆਪਣੇ ਗੁਰੂ ਸਾਹਿਬ ਦਾ ਤੁਸੀਂ ਗੁਰੂ ਸਾਹਿਬ ਦੇ ਤੁਸੀਂ ਨਾਂ ਤੇ ਤੁਸੀਂ ਇੰਨਾ ਵੱਡਾ ਇੰਨਾ ਵੱਡਾ ਚਮਤਕਾਰ ਕਰ ਰਹੇ ਹੋ ਕੰਮ ਕਰ ਰਹੇ ਹੋ ਬਾਬਾ ਜੀ ਤੁਹਾਨੂੰ ਵੀ ਕਹਾਂਗੇ ਅਸੀਂ ਕਿਨੂੰ ਕਹੀਏ ਦੱਸੋ ਕਿ ਕਿੱਥੇ ਜਾ ਕੇ ਮਰੀਏ ਤੁਸੀਂ ਦੱਸੋ ਜੀ ਦੇਖੋ ਮਾਨਵਾਤ ਦਾ ਬਹੁਤ ਜਗ੍ਹਾ ਨੇ ਜਿੱਥੇ ਮੱਗੀ ਬੰਦਾ ਲੈ ਜੇਵੇ ਨਹੀਂ ਮਰਨ ਨੂੰ ਬੇਸ਼ਰਮ ਅੱਗੇ ਥੋੜੀ ਨਾ ਮਰੀਦਾ ਬਾਬਾ ਜੀ ਫੇਰ ਹੁਣ ਤੁਸੀਂ ਇੰਨੀ ਵੱਡੀ ਗੱਲ ਕਰ ਰਹੇ ਹੋ ਮਰ ਚੋ ਕਿੱਥੇ ਜਾ ਕੇ ਤੁਸੀਂ ਤੁਸੀਂ ਗੱਲਾਂ ਕਰਦੇ ਨਾ ਕੀ ਆ ਜੀ ਕੀ ਗੱਲ ਕਿਥੇ ਮਰੀਏ ਜਾ ਕੇ ਹਾਂ ਉਹੀ ਤਾਂ ਨਾ ਕਰਾ ਕਿਥੇ ਬਾਡੀ ਬੰਦਾ ਇਹਦਾ ਸੰਸਾਰ ਤੁਸੀਂ ਥੋੜੇ ਵਰਗੇ ਸੰਤ ਮਾਨਤਵਾਨੀ ਸਾਡੀ ਗੱਲ ਸੁਣੋਗੇ ਮਰਨਾ ਹੀ ਪੈਣਾ ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਸਾਨੂੰ ਤੇ ਜੇ ਸਾਡੇ ਕੋਲ ਥੋੜੇ ਵਰਗੇ ਸੰਤ ਬਾਬਾ ਜੀ ਫਿਰ ਇਹ ਵੀ ਗੱਲ ਤੁਸੀਂ ਖਿਆਲ ਚ ਰੱਖੋ ਜੀ ਮੈਂ ਜੇ ਜੇ ਤੁਹਾਨੂੰ ਜੇ ਤੁਸੀਂ ਸੰਤ ਦੇ ਬਚਨੇ ਨਹੀਂ ਮੰਨਦੇ ਹੈਗੇ ਤਾਂ ਤੁਹਾਨੂੰ ਕਹਿਣ ਦਾ ਕੀ ਫਾਇਦਾ ਮੈਂ ਤਾਂ ਕਹਾਂ ਬਾਬਾ ਜੀ ਤੁਸੀਂ ਇੱਥੇ ਖੜ ਕੇ ਇੱਕ ਵਾਰੀ ਆਵਾਜ਼ ਤੇ ਚੱਕੋ ਕਦੀ ਤੁਸੀਂ ਇਹਦਾ ਵਾਜ ਹੀ ਨਹੀਂ ਚੱਕਦੇ ਸਿੱਖਾਂ ਦਾ ਤੁਸੀਂ ਨਾ ਤੇ ਤੁਸੀਂ ਸਿੱਖਾਂ ਦਾ ਲੈ ਲਿਆ ਕਿ ਸਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਤੇ ਐਫਆਈਆਰ ਹੋਈ ਸੀ ਤੁਸੀਂ ਅੱਜ ਤੱਕ ਉੱਥੇ ਤੁਸੀਂ ਕਦੇ ਬੋਲੇ ਨਹੀਂ ਗਏ ਜੀ ਤੁਸੀਂ ਬੋਲੋ ਕਦੇ ਨਾ ਤਾਂ ਮੈਂ ਤੁਹਾਡੇ ਕਹਿਣ ਤੇ ਬੋਲਣਾ ਹਾਂ ਉਹਨਾਂ ਨੂੰ ਪਤਾ ਹੈ ਤੁਹਾਡੇ ਕਹਿਣ ਨਾ ਤੁਹਾਡੇ ਕਹਿਣ ਤੇ ਚੁੱਪ ਕਰਨਾ ਆਪਣੇ ਜ਼ਮੀਰ ਤੋਂ ਤੇ ਬੋਲੋ ਬਾਬਾ ਜੀ ਤੁਹਾਡਾ ਆਪਣਾ ਜ਼ਮੀਰ ਕਿੱਥੇ ਚੱਲ ਰਹੀ ਹੁੰਦੀ ਹੈ ਤੁਸੀਂ ਮੇਰੀ ਜ਼ਮੀਨ ਨੂੰ ਕੀ ਦੇਖ ਲਿਆ ਮੈਂ ਦੇਖ ਹੀ ਤਰੇ ਆ ਤੁਸੀਂ ਤੁਸੀਂ ਗੱਲ ਹੀ ਨਹੀਂ ਕਰਨ ਚਾ ਰਹੇ ਵੀ ਆ ਗਿਆਨ ਗੋਦਰੀ ਗੁਰਦੁਆਰੇ ਕੋੜਿਆ ਗਿਆ ਸੀ ਕੋਈ ਮੇਰੀ ਜ਼ਮੀਨ ਕਿਹਾ ਦੇਖ ਲਈ ਮੈਂ ਉਹ ਗਿਆਨ ਗੋਦਰੀ ਗੁਰਦੁਆਰੇ ਵਾਲੇ ਤੋਂ ਗੁਰਦੁਆਰੇ ਆ ਗਿਆ ਸਵੇਰੇ ਇੱਥੇ ਦੇ ਲਾ ਫਾਂਸੀ ਆਪਣੇ ਆਪ ਨੂੰ ਕਿਆ ਉਹੀ ਕਹੀ ਗੱਲਾਂ ਕਰਦਾ ਨਾ ਨਾ ਗੱਲਾਂ ਕਰਨ ਤਾਂ ਕੀ ਗੱਲ ਹੈ ਬਾਬਾ ਜੀ ਇਹਦੇ ਥੋੜਾ ਕੇ ਬੇਨਤੀ ਕਰ ਰਹੇ ਹਾਂ ਤੇਰੀ ਤਾਂ ਗੱਲ ਕਰਾਈ ਬੰਦੇ ਨੇ ਤੋ ਕਿ ਹੁਣ ਹਸਲ ਚੜਕੀ ਬੋਲੀ ਜਾਂਦੇ ਕਰ ਬੇਨਤੀ ਕਰ ਰਹੇ ਹਾਂ ਤੁਹਾਡੇ ਅੱਗੇ ਧਿਆਨ ਕਰੋ ਬੇਨਤੀ ਧੰਗ ਜੇ ਬੇਨਤੀ ਅਜਾ ਕਰਦਾਗਾ ਬੋਲਣ ਦਾ ਤਰੀਕਾ ਬੇਨਤੀ ਕਰਦੇ ਨੇ ਤੁਹਾਨੂੰ ਕਹਿ ਕੇ ਜੀ ਕਹਿ ਕੇ ਗੱਲ ਕਰ ਰਹੇ ਹਾਂ ਬਾਬਾ ਜੀ ਤੁਹਾਡੇ ਨਾਲ ਜ ਰਿਕਾਰਡਿੰਗ ਚੱਲ ਰਹੀ ਹੈ ਤਾਂ ਜਦ ਇੱਕ ਵਾਰ ਭਾਈ ਗੱਲ ਕਰਤੀ ਆ ਹੋ ਗਈ ਆ ਕੀ ਇਹ ਹੈ ਬਾਬਾ ਜੀ ਯਾਦ ਰੱਖਿਓ ਢੰਗ ਸਿਰ ਗੱਲ ਕਰੀਦੀ ਆ ਢੰਗ ਸਿਰ ਗੱਲ ਤਾਂ ਕਰਾਂ ਬਾਬ ਜੀ ਜੀ ਕਹਿੰਦੇ ਤੁਹਾਡੇ ਨਾਲ ਗੱਲ ਕਰ ਰਿਹਾ ਬਾਬਾ ਜੀ ਕਮਾਲ ਕਰਦੇ ਹੋ ਤੁਸੀਂ ਕਰਕੇ ਗੱਲ ਕਰ ਰਹੇ ਆ ਤੁਸੀਂ ਆ ਦੱਸੋ ਤੁਸੀਂ ਬੇਨਤੀ ਕਰ ਰਹੇ ਹੋ ਬੰਦੇ ਨਾਲ ਗੱਲ ਕਰਾ ਦਿੱਤੀ ਤਾਂ ਮੇਰੀ ਨੇ ਕਿਹੜੇ ਬੰਦੇ ਨਾਲ ਗੱਲ ਕਰ ਰਹੇ ਤੇ ਕਈਆਂ ਜੀਆਂ ਮੈਂ ਤੈਨੂੰ ਆਪ ਕਹਿ ਰਿਹਾ ਗੱਲ ਨਾ ਕਰਾਈ ਮੈਂ ਨਹੀਂ ਮੇਰੀ ਮੈਨੂੰ ਕੀ ਲੈਣਾ ਤੁਹਾਡੇ ਗੱਲਾਂ ਤੇ ਨਾ ਮੈਨੂੰ ਤੁਹਾਡੇ ਤੋਂ ਵਸੀ ਲੈਣਾ ਹੈ ਨਾ ਤੁਹਾਡੇ ਤੋਂ ਤੁਸੀਂ ਕਹਿ ਰਹੇ ਮੈਂ ਉਹਦਾ ਉਹਦਾ ਵਾਰਸ ਹੈ ਜਿਹਦੇ ਤੇ ਐਫ ਆਈ ਆਰ ਆਏਗਾ ਫਿਰ ਤਾਂ ਦੱਸ ਗਿਆ ਦਿਖਾਓ ਕਾਕੇ ਜੀ ਕਿੱਥੇ ਆ ਦਿਖਾਓ ਕਾਕੇ ਰਿਸ਼ਤਾ ਕਰਨਾ ਮੈਨੂੰ ਨਾ ਰਿਸ਼ਤਾ ਨਾ ਨਾ ਰਿਸ਼ਤਾ ਕਰਨਾ ਹੈ ਤੇਰੀ ਕੁੜੀ ਨੂੰ ਕਰਾ ਕੇ ਰਿਸ਼ਤਾ ਸਾਲਾ ਹੋਇਆ ਜ਼ਿਆਦਾ ਬੋਲ ਜ਼ਿਆਦਾ ਨਾ ਬੋਲੀ ਪਾਪਾ ਤੂੰ ਕੋਈ ਗੱਲ ਕਰੀ ਬੜਾ ਆ ਖਦੀ ਬਾਬਾ ਤੂੰ ਵੀ ਨਾਲ ਗੱਲ ਕਰੀ ਤਵੀਰ ਨਾਲ ਦੁਆਬੇ ਦੇ ਆਪ ਕਿ ਤੁਸੀਂ ਆਪਣੇ ਅੰਦਰ ਚੰਕੋ ਇੱਕ ਵਾਰੀ ਜਿੱਤਾਂ ਮਰਜੀ ਹੋਵੇ। ਕਿਾਕੇ ਗਿਆਨ ਗੰਗਾ ਦੀ ਗੱਲ ਕਰੋ ਪਹਿਲਾਂ ਕਿਉਂ ਉਹਦੀ ਗਿਆਨ ਗੋਦੜੀ ਦੀ ਬਾਬਾ ਜੀ ਸ਼ਰਮ ਨਹੀਂ ਦੇ ਇਦਾਂ ਨਹੀਂ ਕਰਾ ਕਰਦੇ। ਠੀਕ ਐ ਦੁੱਬ ਕੇ ਮਰ ਜਾ। ਉਹ ਹੁੰਦਾ ਖਾਣੇ ਹੋ ਤੁਸੀਂ ਕੌਮ ਦਾ ਡੁੱਬ ਕੇ ਤੁਸੀਂ ਮਰੋ ਕੌਮ ਦਾ। ਲੈ ਕੇ ਨਹੀਂ ਖਾਦਾ ਕਿਸੇ ਦੇ ਕੋਸ਼। ਲੈ ਕੇ ਨਹੀਂ ਖਾਇਆ। ਲੈ ਕੇ ਹੀ ਖਾਂਦੇ ਹੋਰ ਕਿਹਦੇ ਨਾਂ ਤੋਂ ਰੋਟੀ ਚੱਲਦੀ ਏ ਥੋੜੀ? ਗੁਰਦੁਆਰੇ ਦੇ ਨਾਂ ਤੋਂ ਚੱਲਦੀ ਬਾਬਾ ਜੀ ਕਮਾਲ ਕਰਦੇ। ਜੇ ਬਾਪ ਜਿੱਦਾਂ ਤੇਰੇ ਕੋਲ ਆਇਆ ਕਿਸੇ ਨੇ ਕਹਿਤਾ ਵੀ ਮੇਤੇ ਲੈ ਕੇ ਮੈਂ ਦੱਸ ਦੀ। ਕਿਆ? ਜੀ ਮੇਤੇ ਪੈਸੇ ਲੈ ਆ। ਹਾਂ ਸਾਡਾ ਬਾਪ ਸਾਡਾ ਬਾਪ ਗੁਰੂ ਗੋਬਿੰਦ ਸਿੰਘ ਮਹਾਰਾਜ ਐ। ਉਹ ਉਹਦੇ ਨਾਂ ਤੇ ਖਾਂਦੇ हां ਗਿਆਨ ਗੰਗਾ ਦਾ ਗਿਆਨ ਗੰਗਾ ਦਾ ਪੂਰਾ ਗਿਆਨ ਕੋਧੜੀ ਦੇ ਹਿਸਾਬ ਕਰਾ ਦਿਓ ਸਾਡਾ ਤੁਹਾਡਾ ਕੇ ਬੇਨਤੀ ਕਰ ਰਹੇ ਅਸੀਂ ਤੁਸੀਂ ਸਿਰ ਤੇ ਚੜੇ ਜਾ ਰਹੇ ਹੋ हां ਸਿਰ ਤੇ ਚੜਦੇ ਆ ਮੈਂ ਸਿਰ ਤੇ ਹੀ ਚੜ ਰਿਹਾ ਤੁਸੀਂ हां ਆਂਦਾ ਬੋਲ ਨਾ ਭਾਈ ਤੁਸੀਂ ਨਾਲ ਗੱਲ ਕਰ ਰਿਹਾ ਤੇਰੇ ਨਾਲ ਨੌਨ ਸੈਂਸ ਵਰਗਾ ਬੰਦਾ ਨਾ ਹੋਵੇ ਬਲੈਡੀ ਨੌਨ ਸੈਂਸ ਤੋਂ ਬਲੈਡੀ ਨੌਨ ਸੈਂਸ ਯੂ ਆ ਬਲੈਡੀ ਨੌਨ